ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਪੰਜਾਬ ਨੂੰ ਚੌਵੀ ਟੀਵੀ ਚੈਨਲ ਦੇ ਨਾਲ ਤੇ ਵੀਡੀਓ ਨੂੰ ਚਲਦੀ ਚਲਦੀ ਕਰ ਦਿਓ ਸ਼ੇਅਰ। ਸਾਡੇ ਪੰਜਾਬ ਦਾ ਪੰਜਾਬੀ ਕਲਚਰ ਗੱਲ ਕਰਾਂਗੇ, ਸਾਵਣ ਦੇ ਮਹੀਨੇ ਵਿੱਚ ਜੋ ਤੀਆਂ ਦਾ ਤਿਉਹਾਰ ਜੋ ਮਨਾਇਆ ਜਾਂਦਾ। ਸੋ ਮੌਜੂਦ ਆ ਜੋ ਡੀਸੈਂਟ ਸਕੂਲ ਕਰਮਸਰ ਕਲੋਨੀ ਦੇ ਵਿੱਚ, ਜੋ ਅੱਜ ਸਾਡੇ ਪੰਜਾਬ ਦੀਆਂ ਧੀਆਂ ਨੇ ਬਹੁਤ ਪਿਆਰਾ ਪੰਜਾਬੀ ਕਲਚਰ ਪਹਿਰਾਵੇ ਦੇ ਵਿੱਚ ਜੋ ਤੀਜ ਦਾ ਤਿਉਹਾਰ ਮਨਾ ਰਹੇ ਨੇ। ਸੋ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਔਰ ਨਾਲ ਦੇ ਨਾਲ ਜਿਹੜਾ ਗੋਲ ਗੱਪੇ, ਟਿੱਕੀਆਂ ਤੇ ਚਾਟ ਦਾ ਵੀ ਆਨੰਦ ਲੈ ਰਹੇ ਨੇ। ਸੋ ਸਾਡਾ ਪੰਜਾਬੀ ਪਹਿਰਾਵਾ ਤੋਂ ਤੀਆਂ ਦਾ ਤਿਉਹਾਰ ਜੋ ਮਨਾ ਰਹੇ ਨੇ। ਸੋ ਤਸਵੀਰਾਂ ਨੇ ਡੀਸੈਂਟ ਤੋਂ ਤੀਆਂ ਦੀਆਂ, ਤੀਆਂ ਦਾ ਮੇਲਾ ਜਿਹੜਾ ਪੰਜਾਬ ਨੂੰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜੋ ਇਸ ਵੇਲੇ ਕਿ ਕਾਫੀ ਲੋਕ ਅੱਜ ਇਸ ਅ, ਮੇਲੇ ਦਾ ਆਨੰਦ ਲੈਣ ਵਾਸਤੇ ਆਏ ਨੇ। ਸੋ ਆਹ ਕਿਉਂਕਿ ਸਾਡੇ ਪੰਜਾਬ ਦੇ ਵਿੱਚ ਅਗਰ ਜਦੋਂ ਮੇਲਾ ਹੁੰਦਾ ਤਾਂ ਇੱਕ ਯਾਦਗਾਰ ਹੁੰਦੀ ਹੈ ਸਾਡੇ ਮੇਲੇ ਦੇ ਨਾਲ ਜਿਹੜਾ ਪੰਜਾਬ ਦੇ ਨਾਲ ਜੁੜਿਆ। ਸੋ ਤਸਵੀਰਾਂ ਨੇ ਸਾਂਝੀਆਂ ਕਰਾਂਗੇ, ਕੈਮਰਾ ਪਰਸਨ ਨੂੰ ਕਹਾਂਗਾ ਜਿਹੜੀਆਂ ਤਸਵੀਰਾਂ ਨੇ ਸਾਂਝੀਆਂ ਕਰ ਦਿੱਤੀਆਂ ਜਾਣ। ਸੋ ਤਸਵੀਰਾਂ ਰਾਹੀਂ ਤੁਹਾਨੂੰ ਦਿਖਾ ਰਹੇ ਹਾਂ ਜੋ ਇਸ ਵੇਲੇ ਜੋ ਲਾਈਵ ਤੁਹਾਨੂੰ ਪੰਜਾਬ ਨਿਊਜ਼ ਤੋਂ ਦਿਖਾ ਰਹੇ ਜੋ ਇਸ ਵੇਲੇ ਤੁਹਾਨੂੰ ਕਿ ਜਿਹੜੇ ਅੱਜ ਤੀਆਂ ਦਾ ਤਿਉਹਾਰ, ਜੋ ਅੱਜ ਗੋਲਗੱਪੇ, ਟਿੱਕੀਆਂ, ਚਾਟ ਔਰ ਪੰਜਾਬੀ। ਸੋ ਇਹ ਤਸਵੀਰਾਂ ਪੰਜਾਬ ਨਿਊਜ਼ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜੋ ਤੀਜ ਦਾ ਤਿਉਹਾਰ ਮਨਾਉਣ ਵਾਸਤੇ ਅੱਜ ਅ, ਸਕੂਲ ਜੋ ਪੇਰੈਂਟਸ ਪਹੁੰਚੇ ਨੇ। ਸੋ ਨਾਲ ਦੇ ਨਾਲ ਗੋਲਗੱਪੇ ਦਾ ਵੀ ਆਨੰਦ ਲੈ ਰਹੇ ਨੇ। ਸੋ ਗੱਲਬਾਤ ਵੀ ਕਰਾਂਗੇ ਪੇਰੈਂਟਸ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ।
ਅ, ਕਿਸ ਤਰ੍ਹਾਂ ਲੱਗ ਰਿਹਾ ਜੀ ਅੱਜ ਤੀਆਂ ਦਾ ਤਿਉਹਾਰ ਤੇ?
ਬਹੁਤ ਵਧੀਆ ਜੀ।
ਵਧੀਆ ਲੱਗ ਰਿਹਾ?
ਹਾਂਜੀ।
ਗੋਲਗੱਪੇ ਖਾ ਰਹੇ ਹੋ ਫਿਰ ਅੱਜ?
ਹਾਂਜੀ, ਖਾ ਰਹੇ ਹਾਂ ਜੀ।
ਕੀ ਕੀ ਕਹਿਣਾ ਚਾਹੋਗੇ ਅੱਜ ਤਿਉਹਾਰ ਤੇ?
ਕੁਛ ਨਹੀਂ ਸਰ, ਬਹੁਤ ਵਧੀਆ, ਬਹੁਤ ਵਧੀਆ ਮਨਾ ਰਹੇ ਆ ਪੰਜਾਬੀ ਤਿਉਹਾਰ। ਬਸ, thank you.
ਜੀ, ਕੀ ਕਹਿਣਾ ਚਾਹੋਗੇ? ਬੋਲੋ।
कैसा लग रहा है शिव, बता।
कैसा लग रहा है?
अच्छा लग रहा है।
हैं?
अच्छा लग रहा है।
ਸਤਿ ਸ਼੍ਰੀ ਅਕਾਲ ਜੀ। ਕੀ ਕਹਿਣਾ ਚਾਹੋਗੇ ਜੀ?
ਸਤਿ ਸ਼੍ਰੀ ਅਕਾਲ। ਕਹਿਣਾ ਕਿ ਅੱਛਾ ਲੱਗ ਰਿਹਾ ਹੈ ਤੀਆਂ ਦਾ ਮੇਲਾ, ਸਾਲ ਭਰ ਉਡੀਕਨੇ ਆ, ਬੱਚੇ ਤਿਆਰ ਹੋ ਕੇ ਆ ਰਹੇ ਨੇ।
ਹਾਂਜੀ।
ਬਸ ਵੇਖਣ ਨੂੰ ਪਤਾ ਲੱਗ ਰਿਹਾ ਇਹਨਾਂ ਨੂੰ ਕੀ ਸਾਡਾ ਸੱਭਿਆਚਾਰ ਹੈ, ਕੀ ਹੈਗਾ ਵੈਸੇ। ਬਸ।
ਕਿਉਂਕਿ ਅਕਸਰ ਦੇਖ ਰਹੇ ਨੇ ਅੱਜ ਕੱਲ੍ਹ ਲੋਕ ਜਿਹੜੇ ਵੈਸਟਰਨ ਵਾਲੇ ਪਾਸੇ ਤੁਰੇ ਨੇ, ਭੁੱਲਦੇ ਜਾ ਰਹੇ ਨੇ।
ਹਾਂਜੀ, ਭੁੱਲ ਰਹੇ, ਭੁੱਲਦੇ ਜਾ ਰਹੇ ਨੇ। ਬੱਚਿਆਂ ਨੂੰ ਪਤਾ ਹੈ ਕਿ ਅਸੀਂ ਪਰਾਂਦੇ ਪਾਣੇ ਨੇ, ਸੈੱਟ ਪਾਣਾ, ਪੰਜਾਬੀ ਸੂਟ ਪਾਣਾ, ਲਹਿੰਗੇ ਵਗੈਰਾ ਪਾਣੇ ਨੇ, ਕਿੱਦਾਂ ਤਿਆਰ ਹੋਣਾ।
ਸੋ ਕਪਲ ਦੇਖ ਸਕਦੇ ਹੋ, ਇਹ ਵੀ ਆਪਣੇ ਟਿੱਕੀ ਦਾ ਆਨੰਦ ਲੈ ਰਹੇ ਨੇ। ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਫਿਰ?
ਬਹੁਤ ਵਧੀਆ ਭਾਜੀ।
ਵਧੀਆ ਲੱਗ ਰਿਹਾ?
ਵਧੀਆ ਲੱਗ ਰਿਹਾ, ਅੱਜ ਤੀਜ ਦਾ ਤਿਉਹਾਰ ਮਨਾ ਰਹੇ ਆ ਸਾਰੇ।
ਹਾਂ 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 ਤਾਂ ਕੀ ਕਹਿਣਾ ਚਾਹੋਗੇ ਬੱਚੇ?
ਸਪੈਸ਼ਲ ਬੱਚੇ ਕਰਕੇ ਅਸੀਂ ਅਸੀਂ ਤਿਆਰ ਹੋ ਕੇ ਆਏ ਆ। ਇਹ ਅੱਜ ਸਾਨੂੰ ਕਹਿ ਰਿਹਾ ਸੀ, ਪਾ- ਪਾਪਾ ਤਿਆਰ ਹੋ ਕੇ ਹੀ ਜਾਣਾ ਆਪਾਂ ਸਕੂਲ।
ਹਾਂ, ਅੱਛਾ।
ਮੈਡਮ ਨੇ ਕਿਹਾ ਸਾਨੂੰ ਤਿਆਰ ਹੋ ਕੇ ਆਣਾ ਵਾ ਤੀਜ ਮਨਾਉਣ।
ਜੀ ਜੀ।
ਅਸੀਂ ਤਾਂ ਕਿਹਾ, ਅਸੀਂ ਆਪ ਇਹਦੇ ਵਾਸਤੇ ਦੋ ਕੁੜਤੇ ਪਜਾਮੇ, ਅਸੀਂ ਜਦੋਂ ਵੀ ਕਿਤੇ ਜਾਣਾ ਹੁੰਦਾ ਕੁੜਤੇ, ਅਸੀਂ ਵਿਆਹ ਸ਼ਾਦੀ ਵੀ ਜਾਂਦੇ ਨਾ, ਕੁੜਤਾ ਪਜਾਮਾ ਪਜਾਮਾ ਪਾ ਕੇ ਹੀ ਜਾਂਦੇ ਆ।
ਚੱਲਦਾ ਹੈ, ਪੰਜਾਬੀ ਪਹਿਰਾਵੇ ਹੀ ਲੱਗ ਗਿਆ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੋਗੇ?
ਜੀ, ਬਹੁਤ ਵਧੀਆ ਲੱਗ ਰਿਹਾ, ਤੀਜ ਦਾ ਤਿਉਹਾਰ ਮਨਾ ਰਹੇ ਆ ਤੇ ਇਹ ਆਉਣਾ ਚਾਹੀਦਾ, ਸੱਭਿਆਚਾਰ ਦਾ ਆਪਣਾ ਰਲਦੇ ਰਹਿਣਾ ਚਾਹੀਦਾ।
ਹੂੰ। ਜੀ।
ਹਾਂਜੀ।
ਤੇ ਬੱਚੇ ਖੁਸ਼ ਹੁੰਦੇ?
ਬੱਚੇ ਬਹੁਤ ਖੁਸ਼ ਨੇ।
ਕੀ ਖਾ ਰਹੇ?
ਇਹਦੇ ਕਰਕੇ ਤਾਂ
ਟਿੱਕੀਆਂ ਖਾ ਰਹੇ ਹੋ? ਟਿੱਕੀਆਂ ਨਾਲ ਲੈ ਰਹੇ ਹੋ? ਹੈ ਰੁੱਸੇ ਤਾਂ ਟਿੱਕੀ ਦਿੱਤੀ ਨਹੀਂ ਪਾਪਾ ਨੇ? ਨਹੀਂ ਦਿੱਤੀ ਕਿ ਟਿੱਕੀ ਨਹੀਂ ਦਿੱਤੀ ਫਿਰ?
ਕੀ ਕਰ ਰਿਹਾ ਇਹ, ਵੈਸੇ ਘੱਟ ਬੋਲਦਾ ਹੈ।
ਤਾਂ ਪੰਜਾਬ ਨੂੰ ਚੌਵੀ ਟੀਵੀ ਚੈਨਲ ਟੀਵੀ ਪਹੁੰਚੀ, ਟੀਮ ਪਹੁੰਚੀ ਹੈ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ, ਤੁਸੀਂ ਆਪਣਾ ਜੋ ਵੀ ਸੱਭਿਆਚਾਰ ਫੈਲਾ ਰਹੇ ਹੋ, ਵਧੀਆ ਗੱਲ ਆ। ਬੱਚਿਆਂ ਨੂੰ ਵੀ ਇਹ ਮਿਲਣੀ ਚਾਹੀਦੀ ਹੈ ਸਿੱਖਿਆ ਕਿ ਆਪਣਾ ਜਿੱਦਾਂ ਹੁਣ ਆਪਾਂ ਜੀਨਾਂ ਪਾ ਰਹੇ ਹਾਂ ਜਾਂ ਉਹ ਪਾ ਰਹੇ ਹਾਂ, ਉਹ ਤੋਂ ਅਲੱਗ ਜਿੰਨਾ ਕੰਫਰਟੇਬਲ ਆਪਾਂ ਕੁੜਤੇ ਪਜਾਮੇ 'ਚ ਲੱਗਦਾ ਨਾ, ਪੰਜਾਬੀ ਸੂਟਾਂ 'ਚ ਲੱਗਦਾ, ਜੀਨਾਂ 'ਚ ਨਹੀਂ, ਉਹ ਹੈ ਨਹੀਂ, ਮਜ਼ਾ ਨਹੀਂ ਆਉਂਦਾ ਹੈਗਾ।
ਉਹ ਮਜ਼ਾ ਨਹੀਂ ਆਉਂਦਾ।
ਅਸੀਂ ਠੀਕ।
ਸੋ ਦੇਖ ਰਹੇ ਹੋ ਡੀਸੈਂਟ ਸਕੂਲ 'ਚ ਮੌਜੂਦ ਆ। ਸੋ ਮੌਜੂਦ ਆ ਡੀਸੈਂਟ ਸਕੂਲ ਕਰਮਸਰ ਕਲੋਨੀ ਤੇ ਪੰਜਾਬ ਦਾ ਪੰਜਾਬੀ ਸੱਭਿਆਚਾਰ ਕਲਚਰ ਦੀ ਗੱਲ ਕਰੀਏ, ਸਾਡੇ ਤੀਆਂ ਦਾ ਤਿਉਹਾਰ ਜੋ ਹਰ ਸਾਲ ਉਹ ਕਹਿ ਸਕਦੇ ਸਾਡੇ ਪੰਜਾਬ ਦੇ ਨਾਲ ਜੁੜਿਆ। ਸੋ ਗੱਲਬਾਤ ਕਰਾਂਗੇ। ਸੋ ਛੋਟੇ ਛੋਟੇ ਸਾਡੇ ਪੰਜਾਬ ਦੀਆਂ ਧੀਆਂ ਨੇ ਜੋ ਪੰਜਾਬੀ ਪਹਿਰਾਵੇ ਵਿੱਚ ਨੇ, ਤੋਂ ਗੱਲਬਾਤ ਕਰਾਂਗੇ। ਸੋ ਅੱਜ ਕੀ ਸੁਣਾ ਰਹੇ ਨੇ ਪੰਜਾਬ ਨੂੰ ਚੌਵੀ ਟੀਵੀ ਚੈਨਲ ਰਾਹੀਂ, ਤਾਂ ਉਹ ਵੀਡੀਓ ਨੂੰ ਵੀ ਅ, ਆਨੰਦ ਲਓ ਤੇ ਕਮੈਂਟ ਵੀ ਯਾਰ ਸਾਂਝਾ ਕਰਦੇ ਰਹੋ ਕਿ ਤੁਸੀਂ ਕਿਹੜੇ ਸ਼ਹਿਰ ਤੋਂ ਤੇ ਕਿਹੜੇ ਏਰੀਆ ਤੋਂ, ਤਾਂ ਆਪਣਾ ਜ਼ਰੂਰ ਨਾਲ ਦੇ ਨਾਲ ਸਾਂਝਾ ਕਰੋ ਤਾਂ ਜੋ ਕਿ ਅ, ਅਗਲੀ ਵੀਡੀਓ ਤੋਂ ਬਾਅਦ ਤੁਹਾਡਾ ਨਾਮ ਵੀ ਲਿਆ ਜਾਵੇਗਾ, ਲਾਈਵ ਵੀ ਪਾਵਾਂਗੇ ਇਸ ਆਪਣੇ ਚੈਨਲ ਰਾਹੀਂ। ਤੋਂ ਗੱਲਬਾਤ ਕਰਾਂਗੇ। ਸੋ ਕੀ ਸੁਣਾ ਰਹੇ ਨੇ ਰਾਜਾ, ਕੀ ਨਾਮ ਤੁਹਾਡਾ?
ਰਣਜੀਤ ਕੌਰ।
ਅੱਛਾ, ਕੀ ਸੁਣਾ ਰਹੇ ਹੋ ਅੱਜ?
ਅਸੀਂ ਧੀ ਧੀਆਂ ਦਾ ਗਾਣਾ ਸੁਣਾ ਰਹੇ ਹਾਂ, ਲੱਠੇ ਦੀ ਚਾਦਰ।
ਸੁਣਾਓ ਜੀ।
ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਤੇਰੇ ਨੈਣਾਂ ਨੇ ਦਿਲ ਮੇਰਾ ਲੁੱਟਿਆ, ਤੂੰ ਕਿਹੜੀ ਗੱਲੋਂ ਦੱਸ ਰੁੱਸਿਆ, ਤੂੰ ਕਿਹੜੀ ਗੱਲੋਂ ਦੱਸ ਰੁੱਸਿਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਤੇਰੀ ਮਾਂ ਨੇ ਤੇਰੀ ਮਾਂ ਨੇ ਬਣਾਈਆਂ ਰੋਟੀਆਂ, ਅਸਾਂ ਮੰਗੀਆਂ ਤੇ ਅਸਾਂ ਮੰਗੀਆਂ ਤੇ ਪੈ ਗਈਆਂ ਸੋਟੀਆਂ, ਅਸਾਂ ਮੰਗੀਆਂ ਤੇ ਪੈ ਗਈਆਂ ਸੋਟੀਆਂ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਤੇਰੀ ਮਾਂ ਨੇ ਤੇਰੀ ਮਾਂ ਨੇ ਬਣਾਈ ਖੀਰ ਵੇ, ਅਸਾਂ ਮੰਗੀਆਂ ਤੇ ਅਸਾਂ ਮੰਗੀਆਂ ਤੇ ਪੈ ਗਈ ਭੀੜ ਵੇ, ਅਸਾਂ।
ਮੰਗਿਆ ਤੇ ਪੈ ਗਈ ਭੀੜ ਵੇ, ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ। ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ। ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਤੇਰੀ ਮਾਂ ਨੇ, ਤੇਰੀ ਮਾਂ ਨੇ ਬਣਾਇਆ ਸਾਗ ਵੇ, ਅਸਾਂ ਮੰਗਿਆ ਤੇ, ਅਸਾਂ ਮੰਗਿਆ ਤੇ ਮਿਲ ਗਿਆ ਜਵਾਬ ਵੇ, ਅਸਾਂ ਮੰਗਿਆ ਤੇ ਮਿਲ ਗਿਆ ਜਵਾਬ ਵੇ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ। ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਤੁਸੀਂ ਦੇਖ ਸਕਦੇ ਹੋ ਸਾਡੇ ਪੰਜਾਬ ਦੀਆਂ ਧੀਆਂ ਬਹੁਤ ਮਿੱਠੀ ਆਵਾਜ਼ ਦੇ ਵਿੱਚ ਬਹੁਤ ਪਿਆਰਾ ਜਿਹੜਾ ਸਾਡਾ ਕਲਚਰ ਨੂੰ ਜਿਹੜਾ ਗੀਤ ਸੁਣਾਇਆ। ਸੋ ਅਗਲਾ ਵੀ ਸੁਣਾਂਗੇ ਕਿਉਂਕਿ ਇਹ ਵਾਕਈ ਬਹੁਤ ਪਿਆਰੀ ਆਵਾਜ਼ ਵਿੱਚ ਗਾਇਆ। ਰਾਜੇ, ਅਗਲਾ ਕਿਹੜਾ ਸੁਣਾ ਰਹੇ ਹੋ?
ਨੀ ਮੈਂ ਚਾਦਰ ਕੱਢਦੀ ਨੀ।
ਚਲੋ, ਉਹ ਵੀ ਸੁਣਾਓ ਜੀ।
ਬੂਰ ਪਿਆ ਅੰਬੀਆਂ ਨੂੰ ਮਾਏ, ਵਿੱਚ ਖੇਤੀ ਕਣਕਾਂ ਪੱਕੀਆਂ, ਕੁੰਜਾਂ ਵਾਂਗ ਪਰੋਣੀਆਂ ਧੀਆਂ, ਤੇਰੇ ਵਿਹੜੇ ਦੋ ਦਿਨ ਆਈਆਂ। ਨੀ ਮੈਂ ਚਾਦਰ ਕੱਢਦੀ ਨੀ, ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜ੍ਹਾ ਡਾਵਾਂ। ਮੈਂ ਚਾਦਰ ਕੱਢਦੀ ਨੀ, ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜ੍ਹਾ ਡਾਵਾਂ। ਚਿੜੀਆਂ ਦੀ ਚੀਚੀ ਨੀ, ਤੋਤਿਆਂ ਦੀ ਟੁਕੜੀ, ਦਿਲ ਫੜ ਕੇ ਸੋਚਾਂ ਨੀ, ਨਾਲੇ ਸ਼ਰਮਾਵਾਂ। ਮੈਂ ਚਾਦਰ ਕੱਢਦੀ ਨੀ, ਗਿਣ ਤੋਪੇ ਪਾਵਾਂ। ਮੈਂ ਚਾਦਰ ਕੱਢਦੀ ਨੀ, ਉੱਤੇ ਪਾਵਾਂ ਚਿੱਲਾ, ਪਾਵਾਂ ਵੇਲਾ, ਪਾਵਾਂ ਵੇਲਾ, ਪਾਵਾਂ ਵੇਲਾ। ਮੈਂ ਚਾਦਰ ਕੱਢਦੀ ਨੀ, ਉੱਤੇ ਪਾਵਾਂ ਵੇਲਾ। ਸਾਡੇ ਪਿੰਡ ਦੇ ਟੇਸ਼ਨ ਤੇ ਨਾ ਰੁਕਦੀਆਂ ਰੇਲਾਂ। ਮੇਰਾ ਧਰਮੀ ਬਾਬਲ ਨੀ ਦੇਸ਼ਾਂ ਦਾ ਰਾਜਾ, ਨੀ ਮੈਂ ਕਹਿ ਕੇ ਬਾਪੂ ਨੂੰ ਰੇਲਾਂ ਰੁਕਵਾਵਾਂ। ਮੈਂ ਚਾਦਰ ਕੱਢਦੀ ਨੀ, ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜ੍ਹਾ ਡਾਵਾਂ। ਮੈਂ ਚਾਦਰ ਕੱਢਦੀ ਨੀ, ਉੱਤੇ ਤੋਤੇ ਪਾਵਾਂ, ਤੋਤੇ ਪਾਵਾਂ, ਤੋਤੇ ਪਾਵਾਂ, ਤੋਤੇ ਪਾਵਾਂ। ਮੈਂ ਚਾਦਰ ਕੱਢਦੀ ਨੀ, ਉੱਤੇ ਤੋਤੇ ਪਾਵਾਂ। ਚੰਨ ਹੁਸਨ ਜਵਾਨੀ ਨੀ, ਮਾਵਾਂ ਠੰਡੀਆਂ ਛਾਵਾਂ। ਬਾਬਲ ਪਿਆ ਸੋਚੀ ਨੀ, ਉਹਨੇ ਭਰੀਆਂ ਅੱਖੀਆਂ, ਅੰਬੜੀ ਵੀ ਲਕੋਵੇ ਨੀ, ਮੌਤ ਹੋ ਕੇ ਆਵਾਂ। ਮੈਂ ਚਾਦਰ ਕੱਢਦੀ ਨੀ, ਕਿਣ ਤੋਪੇ ਪਾਵਾਂ।